ਟਰੈਕਟਰੀ Swaraj ਲਓ, ਜਿਹਦੇ ਘਰੇ Swaraj ਉਹਦੇ ਕਿਸੇ ਚੀਜ਼ ਦਾ ਤੋੜਾ ਨਹੀਂ ਰਿਹਾ।
ਟਰੈਕਟਰ ਹੈ
ਜ਼ਿਮੀਦਾਰ ਦੇ ਹੱਕ ਨੂੰ Swaraj ਟਰੈਕਟਰ ਹੈ, ਦੂਜੇ ਤਾਂ ਐਵੇਂ ਤਲਲੇ ਨੇ ਕਿਸੇ ਦੇ 420 ਚ ਜੋ ਮਰਜ਼ੀ ਲਈ।
ਹੂੰ
ਨਹੀਂ ਨਹੀਂ ਕਰਦੇ, ਸਾਨੂੰ 5 ਕਿੱਲੇ ਬਾਂਹ ਦੇ ਦਵਾਤੇ ਉਸ ਉਹ ਟਰੈਕਟਰ ਨੇ।
ਠੀਕ ਹੈ ਉਹ ਟਰੈਕਟਰ ਨੇ।
ਵੀ ਜ਼ੋਰਦਾਰ ਦਾ ਝੋਟਾ ਟਰੈਕਟਰ ਨੇ, ਕਿਸੇ ਮਰਜ਼ੀ ਸਿੱਟ ਦੇ, ਜਵਾਕ ਚਲਾਓ, ਬੁੜਾ ਚਲਾਓ, ਕੋਈ ਅਣਜਾਣ ਤੋਂ ਅਣਜਾਣ ਚਲਾ ਸਕਦਾ।
ਹੂੰ
ਜਿੰਨਾ ਪਿੱਤਲ ਹੈ ਇਹਨਾਂ ਸਿਉਨੇ ਨੂੰ, ਇਹ ਸਿਉਨੇ ਵਰਗਾ ਟਰੈਕਟਰ ਹੈ।
ਹੂੰ ਇੰਨਾ ਫਰਕ ਹੈ।
ਇਹ Swaraj ਪਿੱਤਲ ਤੇ ਸਿਉਨੇ ਦਾ ਫਰਕ ਹੈ।
ਰਿਪੇਅਰ ਹੈ ਨਹੀਂ
ਨਾ ਕੋਈ ਹੋਈ ਹੁੰਦੀ ਨਹੀਂ ਹੈਗੀ, ਇਹਨੂੰ 10 ਸਾਲ ਤੱਕ ਅੱਖਾਂ ਮੀਚ ਕੇ ਬਾਹੀ ਜਾਓ।
ਕਿਸਾਨ ਵੀਰੋ, 70 75 ਇੱਕ ਦਿਨ ਦੇ ਟਰੈਕਟਰ ਵੇਚਣ ਵਾਲੀ ਏਜੰਸੀ ਦੇ ਵਿੱਚ ਖੜੇ ਆ। ਇਹਨਾਂ ਨੇ 75 ਟਰੈਕਟਰ ਇੱਕ ਦਿਨ ਦੇ ਵਿੱਚ ਦੇ ਕੇ ਰਿਕਾਰਡ ਸੈੱਟ ਕੀਤਾ ਹੋਇਆ, ਵਰਲਡ ਰੈਕੋਰਡ ਹੈ। ਬਾਕੀ ਇੱਕ ਮਹੀਨੇ ਦੇ ਵਿੱਚ ਲਗਭਗ ਲਗਭਗ 90 ਤੋਂ 100 ਟਰੈਕਟਰ ਕੱਢਦੇ ਨੇ ਇਹ। Sunam Singh Brothers tractor agency ਆ Sunam ਦੀ। ਨਾ ਤਾਂ ਇਹਦੇ ਲੈਵਲ ਦਾ ਕੋਈ ਇੰਡੀਆ ਦੇ ਵਿੱਚ ਹੋਰ ਕੰਪਨੀ ਦਾ ਸ਼ੋਰੂਮ ਆ, Swaraj ਦਾ ਤਾਂ ਹੋਣਾ ਹੀ ਕੀ ਆ ਵੀ ਸਭ ਤੋਂ ਟੌਪ ਦਾ, ਦਿੱਖ ਦੇ ਵਿੱਚ ਵੀ, ਸੇਲਜ਼ ਦੇ ਵਿੱਚ ਵੀ ਟੌਪ ਦਾ ਸ਼ੋਰੂਮ ਆ। ਤੇ ਅੱਜ ਕਿੰਨੇ ਟਰੈਕਟਰ ਜਾ ਰਹੇ ਨੇ ਬਾਈ ਲਗਭਗ?
ਅੱਜ 31 ਜਾ ਰਹੇ ਨੇ ਜੀ ਅੱਜ।
ਅੱਜ 31 ਟਰੈਕਟਰ ਇੱਕ ਦਿਨ ਦੇ ਵਿੱਚ ਜਾ ਰਹੇ ਨੇ ਤੇ 100 ਕੁ ਟਰੈਕਟਰ ਮਹੀਨੇ ਦਾ ਕੱਢ ਦਿੰਦੇ ਆਪਾਂ ਆਰਾਮ ਨਾਲ ਤੇ ਪ੍ਰੋਟੈਕ ਤੋਂ ਬਾਅਦ ਕਿੰਨੀ ਕੁ ਵੱਧ ਗਈ ਸੇਲ
ਹਾਂ 100 ਨਿਕਲ ਜਾਂਦਾ ਜੀ। ਹਾਂਜੀ ਹਾਂ। ਪ੍ਰੋਟੈਕ ਤੋਂ ਬਾਅਦ ਬਹੁਤ ਵੱਧ ਗਈ ਸੇਲ ਜੀ।
ਠੀਕ ਹੈ ਤੇ ਬਾਬੇ ਹੋਰਾਂ ਨੇ ਲਿਆ 855 ਨਮੋਲ ਤੋਂ।
ਹਾਂ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਬਾ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਲੱਗਿਆ ਜੀ ਟਰੈਕਟਰ?
ਸਾਨੂੰ ਤਾਂ ਇਹ ਜੀ 10 ਸਾਲ ਕੋਈ ਵੀ ਇਹ ਉਹ ਨਹੀਂ ਦਿੰਦਾ ਤਕਲੀਫ।
ਹੂੰ
ਪੰਜਵਾਂ ਆਪਾਂ ਪੰਜ ਸੀ ਪਹਿਲਾਂ ਬਦਲਵੇ, ਛੇਵਾਂ ਅੱਜ ਲੈ ਕੇ ਚੱਲਿਆਂਗੇ।
ਠੀਕ ਹੈ।
ਤੇ ਬਾਕੀ ਬਾਤ ਇਹ 10 ਸਾਲ ਦੀ ਤਾਂ ਇਹਦੀ ਊਂ ਹੀ ਗਾਰੰਟੀ ਹੈ, ਜੇ ਕਿਸੇ ਪਾਸੇ ਵੀ ਹਲਦਾ ਚੱਲਦਾ ਨਹੀਂ ਹੈਗਾ।
ਹੂੰ
ਬਾਕੀ ਬਾਤ ਤੈਨੂੰ ਜਿਹਦੇ ਤੈਨੂੰ ਦੱਸਿਆ ਵੀ ਪਹਿਲਾਂ ਬਹੁਤ ਤੋਂ ਬਹੁਤ ਅੱਛਾ ਕੰਮ ਹੈ, ਜਿਹੜਾ ਵੀ ਐਵੇਂ ਦੂਜਿਆਂ ਦੇ ਫਾਇਦਾ ਕੋਈ ਫਾਇਦਾ ਨਹੀਂ ਹੈਗਾ ਗੱਲਾਂ ਦਾ।
ਹੂੰ। ਬਿਲਕੁਲ।
ਟਰੈਕਟਰੀ Swaraj ਲਓ, ਜਿਹਦੇ ਘਰੇ Swaraj ਉਹਦੇ ਕਿਸੇ ਚੀਜ਼ ਦਾ ਤੋੜਾ ਨਹੀਂ ਰਹੇਗਾ।
ਹੂੰ
ਇਹ ਬਾਕੀ ਬਾਕੀ ਬਾਤ ਇਹਦੇ 10 ਸਾਲ ਤੱਕ ਤੱਕ ਭਾਵੇਂ ਇਹਨੂੰ ਕਿਧਰੇ ਬਾਹੀ ਜਾਂ ਜੇ ਤਾਂ ਘਰੇ ਖੜਾਈ ਖੜਾ ਖੜਾਈ ਰੱਖ, ਪਰ ਪਾਉਣ ਵਾਸਤੇ ਚੀਜ਼ ਇਹ ਜੱਟਾਂ ਵਾਸਤੇ ਬਿਲਕੁਲ ਠੀਕ ਹੈ।
ਸੀਜ਼ਨ 'ਚ ਬਹੁਤ ਜ਼ਿਆਦਾ
ਪਿੰਡ ਕਿਹੜਾ ਬਾਪੂ ਆਪਣਾ?
ਨਮੋਲ।
ਤੇ ਕਿੰਨੇ ਟਾਈਮ ਤੋਂ ਜੁੜਿਆ ਆਪਾਂ Swaraj ਨਾਲ, ਕਦੋਂ ਤੋਂ?
ਗੱਲ ਮਕਾ ਪਹਿਲਾਂ ਜੀ ਮੈਂ ਹਲ ਵਾਹੁੰਦਾ ਹੁੰਦਾ ਸੀ।
ਹੂੰ
ਹਲ ਤੋਂ ਬਾਅਦ ਫੇਰ ਕਹਿੰਦੇ ਵੀ ਟਰੈਕਟਰ ਲੈਣਾ, ਫਿਰ ਅਸੀਂ ਸੰਗਰੂਰ ਤੋਂ ਟਰੈਕਟਰ ਲਿਆ Swaraj.
ਹੂੰ ਪੈਂ 35?
ਹਾਂ, ਜਿਹੜੇ ਪਹਿਲਾਂ ਚੱਲੇ ਤੇ ਮੈਂ
ਨੀਲੇ
ਚੌਰਸ ਸੌ ਵਾਲੇ।
ਚੌਰਸ ਸੋਹ ਵਾਲੇ ਲਾਲ ਚ, ਲਾਲ ਰੰਗ ਚ।
ਠੀਕ ਹੈ ਹੂੰ
ਤੂੰ ਗੱਲ ਮੁਕਾ ਲੈ ਜੀ, ਉਹਨੇ ਨਹੀਂ ਨਹੀਂ ਕਰਦੇ ਸਾਨੂੰ 5 ਕਿੱਲੇ ਬਾਂਹ ਦੇ ਦਵਾਤੇ ਉਸ ਉਹ ਟਰੈਕਟਰ ਨੇ।
ਠੀਕ ਹੈ ਉਹ ਟਰੈਕਟਰ ਨੇ। ਹੂੰ
ਬਾਕੀ ਬਾਤ ਅਸੀਂ ਤਾਂ ਜਦੋਂ ਕੰਮ ਲੈ ਲਿਆ ਸੀ ਨੇ ਖੜਾਣ, ਜੋ ਵੀ ਸੰਦ ਲੈਂਦੇ ਹਾਂ, ਘਰੇ ਖੜਾਉਣ ਵਾਸਤੇ ਹੀ ਲੈਂਦੇ ਸੀ ਤਾਂ ਜੀ ਮਿਹਨਤ ਕਰਦੇ ਹਾਂ, ਚਲਾਉਂਦੇ ਹਾਂ।
ਹੂੰ ਚਲਾਉਣੇ ਆ
ਕੋਈ ਮੇਰਾ ਪੋਤਾ ਨਸ਼ਾ ਵੀ ਨਹੀਂ ਕਰਦਾ, ਕੋਈ ਕਿਸੇ ਚੀਜ਼ ਦੀ ਸਾਡੇ ਘਰੇ ਸ਼ਰਾਬ ਨਹੀਂ ਵੜਦੀ ਨਾ ਅਸੀਂ ਬਾੜੀਏ। ਹਰ ਟਾਈਮ ਅਸੀਂ ਤਾਂ ਖੜਾਉਣ ਦੀ ਦੋ ਤਿੰਨ ਕੁ ਮਹੀਨੇ ਆ ਘਰੇ।
ਹੂੰ।
ਨਹੀਂ 24 ਘੰਟੇ ਤੈਨੂੰ ਦੱਬੀ ਫਿਰਦੇ।
ਠੀਕ ਹੈ।
ਹਾਂ ਇਹ ਸਾਡਾ ਸੀਮਾ ਟਰੈਕਟਰ ਕ- ਘਸਾ ਘਸਾ ਜਦੋਂ ਟਾਇਰ ਬਦਲਨੇ ਬਦਲ ਜਣ ਵਾਲੇ ਹੋ ਜਾਣ ਅਸੀਂ ਉਹਦੀ ਏਜੰਸੀ ਨਾਲ ਕਰੈਕਟਰ ਸਾਡਾ ਹੈਗਾ ਨਾਲ ਦੀ ਨਾਲ ਟਰੈਕਟਰ ਬਦਲ ਲੈ ਟਰੈਕਟਰ ਹੀ ਬਦਲ ਟਾਇਰ ਨਹੀਂ ਬਦਲੇ।
ਇਹ ਹੁਣ ਛੇਵਾਂ ਟਰੈਕਟਰ ਚੱਲਿਆ ਆਪਣਾ। ਹੂੰ। ਟਰੈਕਟਰ ਹੀ ਬਦਲ ਦਿੰਦੇ ਹੋ? ਟਾਇਰ ਨਹੀਂ ਬਦਲੇ ਕਦੇ? ਠੀਕ ਹੈ ਜਦੋਂ ਘਸ ਗਏ ਟਾਇਰ।
ਵੀ ਘਸ ਕੇ ਫਿਰ ਨਾਲੇ ਅਸੀਂ ਵੀ ਘਸ ਜਾਂਦੇ ਨੇ ਫਿਰ ਉਹ ਨਵਾਂ ਸਾਡਾ ਜਵਾਕ ਵੀ ਨਵੇਂ ਚਲਾਉਣ ਲੱਗ ਜਾਂਦੇ ਨੇ।
ਹਾਂ ਚਾਅ ਹੁੰਦਾ ਇਹਦਾ।
ਚਾਅ ਹੁੰਦਾ ਦੁੱਗਣ ਦੁੱਗਣੇ ਦਾ। ਆਲਾ ਜਿਹਦੇ ਘਰੇ Swaraj ਆ ਉਹ ਤੇ ਕਿਸੇ ਦਾ ਤੋਲੇ ਹੀ ਨਹੀਂ ਕਿਸੇ ਦਾ ਪੁੱਤ ਨਹੀਂ ਕੁਮਾਰਾ ਰਹਿੰਦਾ।
ਠੀਕ ਹੈ। ਹੂੰ।
ਇਹਦਾ ਦੇਖਿਆ ਇਹੋ ਜਿਹੇ ਕੰਮ ਵਾਲਾ।
ਬਾਕੀ ਵੇਚਣ ਬੁੱਚਣ ਨੂੰ ਕਿਵੇਂ ਆ ਬਾਅਦ ਚੋਂ?
ਵੇਚਣ ਦਾ ਨੌ ਮਾਗਰੋ ਨੌ ਨੌ ਜੇ ਕਹਤਾ ਵੀ ਮੈਂ Swaraj ਵੇਚਣਾ ਹੈ, ਤਾਂ ਹੱਥ ਨੂੰ ਟਰੈਕਟਰ ਵਿਕ ਜਾਂਦਾ।
ਤੁਸੀਂ ਤਾਂ ਪੰਜ ਹੂੰ। ਹੂੰ।
ਇਹਦੇ ਚੀਜ਼ ਇੰਨੀਆਂ ਛਿੱਕੇ ਵਾ- ਦੂਜੇ ਟਰੈਕਟਰਾਂ ਦਾ ਪਿੱਤਲ ਤੇ ਲੋਹੇ ਦਾ ਜਿੰਨਾ ਪਿੱਤਲ ਹੈ ਇੰਨਾ ਸਿਉਨੇ ਨੂੰ ਇਹ ਸਿਉਨੇ ਵਰਗਾ ਟਰੈਕਟਰ ਹੈ।
ਹੂੰ ਇੰਨਾ ਫ਼ਰਕ ਹੈ।
ਇਹ Swaraj ਪਿੱਤਲ ਤੇ ਸਿਉਨੇ ਦਾ ਫਰਕ ਹੈ।
ਰਿਪੇਅਰ ਹੈ ਨਹੀਂ।
ਨਾ ਕੋਈ ਹੋਈ ਹੁੰਦੀ ਨਹੀਂ ਹੈਗੀ ਇਹਨੂੰ ਦਸ ਸਾਲ ਤੱਕ ਅੱਖਾਂ ਮੀਚ ਕੇ ਬਾਹੀ ਜਾਓ।
ਕੱਲੀ ਸਰਵਿਸ ਹੁੰਦੀ ਹੈ।
ਕੋਈ ਬਹੁਤਾ ਤੇਲ ਤਾਂ ਬਦਲਣਾ ਹੀ ਪਊ ਜੀ ਪਾਣੀ ਵੀ ਦੇਖਣਾ ਪਊ ਤੇਲ ਵੀ ਬਦਲਣਾ ਪਊ।
ਹੂੰ।
ਹਾਂ ਮੇਨ ਚੀਜ਼ ਹੈ ਜੀ ਉਹ ਤਾਂ ਸਹੀ ਗੱਲ
ਵੀ ਜੇ ਹੁਣ ਆਪਾਂ ਰੋਟੀ ਨਾ ਖਾਈਏ ਫਿਰ ਆਪਾਂ ਕਿੱਥੋਂ ਚੱਲਾਂਗੇ?
ਬਿਲਕੁਲ। ਹੂੰ ਹੂੰ।
ਚੱਲੂ ਤਾਂ ਇਹੀ ਜੇ ਆਪਾਂ ਪ- ਸਾਡਾ ਤਾਂ ਕਿਤੇ ਸਾਨੂੰ ਤਾਂ ਕੋਈ ਤਕਲੀਫ ਨਹੀਂ ਇਹਦੇ ਤਾਂ ਹਰੇਕ ਟਰੈਕਟਰ ਨੂੰ ਤੇਲ ਦਾ ਬਿਲਕੁਲ ਖਰਚਾ ਖਰਚਾ ਘੱਟ ਹੈ, ਦੁੱਗਣੇ ਦੁੱਗਣੇ ਦਾ ਫਰਕ ਹੈ।
ਬਾਕੀ ਤੇਲ ਖਰਚਾ ਕਿੰਨਾ ਕੁ ਹੈ? ਠੀਕ ਹੈ।
ਹਾਂ ਕੋਈ ਵੀ ਜ਼ੋਰਦਾਰ ਦਾ ਝੋਟਾ ਟਰੈਕਟਰ ਨੂੰ ਕਿਤੇ ਮਰਜ਼ੀ ਸਿੱਟ ਦੇ ਜਵਾਕ ਚਲਾਓ ਬੁੜ੍ਹਾ ਚਲਾਓ ਕੋਈ ਅਣਜਾਣ ਤੋਂ ਅਣਜਾਣ ਚਲਾ ਸਕਦਾ ਦੂਜਾ ਨਹੀਂ ਚਲਾ ਸਕਦਾ।
ਤੇਲ ਖਰਚਾ ਨਹੀਂ ਰਿਪੇਅਰ ਨਹੀਂ ਜ਼ੋਰ ਜ਼ੋਰ ਨੂੰ। ਹੂੰ। ਹੂੰ।
ਆਹ ਇੱਕ ਹੋਰ ਨਵੇਂ ਜੇ ਚੱਲੇ ਨੇ ਭੈਣ ਦੇ ਉਹਨੂੰ ਹੌਲੈਂਡ ਕਹਿੰਦੇ ਨੇ ਪਤਾ ਨਹੀਂ ਕੀ ਕਹਿੰਦੇ ਨੇ।
ਅੱਛਾ।
ਉਹਦੇ ਤਾਂ ਨਾੜਾਂ ਦੇ ਨਹੀਂ ਪਤਾ ਲੱਗਦਾ ਵੀ ਕਿੱਧਰ ਨਾੜਾਂ ਨੇ ਕਿੱਥੋਂ ਚੱਲੂਗਾ ਗੇਰ ਮਾਤੜ ਤਾਂ ਜਾਣਦੀ ਕਿੱਥੋਂ ਆ।
ਸਹੀ ਗੱਲ ਸਹੀ ਗੱਲ ਹੈ ਜੀ।
ਹੂੰ।
ਹਾਂ ਇਹਦਾ ਸਿੱਧਾ ਇਹ ਅਸਲ ਜੱਟਾਂ ਵਾਸਤੇ ਬਿਲਕੁਲ Swaraj ਬਿਲਕੁਲ ਕੁੱਲ ਵੀ ਕਿਸੇ ਚੀਜ਼ ਦੀ ਤਕਲੀਫ ਨਹੀਂ ਇਹ ਦਿੰਦਾ।
ਵੀ ਇਹ ਸਿੱਧਾ ਸਾਦਾ ਜੱਟਾਂ ਵਾਲਾ ਜੱਟਾਂ ਵਾਲਾ ਸੰਦ ਹੈ। ਜ਼ਿਮੀਂਦਾਰ ਦੇ ਹੱਕ ਦਾ ਟਰੈਕਟਰ।
ਜ਼ਿਮੀਦਾਰ ਦੇ ਹੱਕ ਨੂੰ Swaraj ਟਰੈਕਟਰ ਹੈ ਦੂਜੇ ਤਾਂ ਐਵੇਂ ਤਲਲੇ ਨੇ ਕਿਸੇ 420 ਚ ਜੋ ਮਰਜ਼ੀ ਲਈ ਜਾਓ।
ਹੂੰ। ਹੂੰ। ਬਿਲਕੁਲ ਬਿਲਕੁਲ।
ਹਾਂ
ਤੇ 31 ਟਰੈਕਟਰ ਕੱਢਤੇ ਬਾਈ ਅੱਜ ਹੈ।
ਹਾਂਜੀ ਵੀਰੇ ਹਾਂਜੀ।
ਤੇ ਹੂੰ।
ਜਿਵੇਂ ਹੁਣ ਵੀਰੇ ਆਫ ਸੀਜ਼ਨ ਹੈਗਾ ਹੁਣ ਫੇਰ ਵੀ ਅਸੀਂ 31 ਟਰੈਕਟਰ ਕੱਢਤੇ।
ਹੂੰ।
ਜਦੋਂ ਸੀਜ਼ਨ ਹੁੰਦਾ ਹੈਗਾ ਡੇਲੀ 15 ਟਰੈਕਟਰ ਜਾਂਦੇ ਨੇਗੇ।
ਹੂੰ। ਠੀਕ ਹੈ।
ਹਾਂ ਮਹੀਨੇ ਦੇ 4-500 ਟਰੈਕਟਰ ਕੱਢੀ ਜਾਂਦੇ ਨੇਗੇ।
ਠੀਕ ਹੈ ਇੰਨਾ ਵੀ ਨਿਕਲ ਜਾਂਦਾ।
ਹਾਂ ਹਾਂ। ਜਿਵੇਂ ਹੁਣ ਆਮ ਏਜੰਸੀ ਵਾਲੇ ਨੇਗੇ ਉਹ ਮਹੀਨੇ 'ਚ 10-15 ਵੇਚਦੇ ਨੇ ਅਸੀਂ 10-15 ਇੱਕ ਦਿਨ 'ਚ ਹੀ ਕੱਢ ਦਿੰਦੇ ਸੀਗੇ।
ਹੂੰ। ਹੂੰ। ਠੀਕ ਹੈ।
ਬਹੁਤ ਜ਼ਿਆਦਾ ਸੇਲ ਆਉਂਦੀ ਹੈ ਟਰੈਕਟਰ ਦੀ ਇਹਦੀ ਬਹੁਤ ਜ਼ਿਆਦਾ।
ਹੂੰ। ਤੇ ਬਾਕੀ ਜਦੋਂ ਆਹ ਸੋ ਆਈ ਆਈ ਤੀ ਹਨਾ ਕ- ਕਹਿੰਦੇ ਤੀ ਲੋਕ ਵੀ ਵਿਕਣਾ ਨਹੀਂ ਚੱਲਣਾ ਨਹੀਂ।
ਹਾਂ ਉਦੋਂ ਕੇਰਾਂ ਦਾ ਮਾੜਾ ਜਿਹਾ ਉਹ ਕਰਿਆ ਜਦੋਂ ਚੱਲਿਆ ਉਦੋਂ ਬਾਅਦ ਇਹੀ ਸ਼ੋਅ ਲੋਕਾਂ ਨੂੰ ਸ਼ੋਅ ਵਧੀਆ ਲੱਗਣ ਲੱਗ ਹਾਂ ਬਾਕੀ ਦਾ ਬਈ ਇੰਜਣ ਇਹਦਾ ਇੰਜਣ ਦਾ ਵੀ ਫਰਕ ਹੈਗਾ।
ਹਾਂ। ਹੁਣ ਇਹ ਸੋ ਵਾਲਾ ਮੈਂ ਕਹਿੰਦਾ ਦੁੱਗਣਾ ਤਿੱਗਣਾ ਵਿੱਚ। ਠੀਕ ਹੈ।
ਉਹ 3307 ਸੀਸੀ ਦਾ ਇਹ 3478 ਸੀਸੀ ਦਾ ਹੈਗਾ ਇਹ।
ਹੂੰ।
ਹਾਂ।
ਹੁਣ ਤਾਂ ਡਬਲ ਪੀਟੀਓ ਆ ਗਿਆ।
ਹਾਂ ਹਾਂ।
ਹੁਣ ਤਾਂ ਸਾਰਾ ਕੁਝ ਹੀ ਆ ਗਿਆ।
ਹਾਂ ਹੁਣ ਸਾਰਾ ਕੁਝ ਓਕੇ ਹੈਗਾ।
ਹੁਣ ਤਾਂ ਇਹਦੇ ਵਿੱਚ ਤਾਂ ਕਹਿੰਦੀ ਇਹਦੇ ਵਿੱਚ ਤਾਂ ਵੀ ਅੱਜ ਦੇ ਡੇਟ 'ਚ ਟਰੈਕਟਰ ਹੈ ਨਹੀਂ ਵੀ ਜਿਹਦੇ 'ਚ ਇਹਦੇ ਉੱਤੇ ਕੋਈ ਫੰਕਸ਼ਨ ਹੋਵੇ।
ਬਾਕੀ ਪ੍ਰੋਟੈਕ ਦੇ ਵਿੱਚ ਤਾਂ ਸਾਰੀਆਂ ਸਹੂਲਤਾਂ ਬਣਾਏ ਦਿੱਤੀਆਂ ਵੀਰੇ। ਨਹੀਂ ਨਹੀਂ ਵੀਰੇ ਸੁਪਰ ਸੀਡਰ ਖਾਤਰ ਇਹ ਬੈਸਟ ਟਰੈਕਟਰ ਹੈਗਾ।
ਹੂੰ, ਸਾਰਾ ਕੁਝ ਹੀ ਦੇਤਾ ਇਹਦੇ ਵਿੱਚ।
ਸਾਰਾ ਕੁਝ ਸਾਰੇ ਫੰਕਸ਼ਨ ਦੇ ਦਿੱਤੇ
ਤੇ ਬਾਕੀ 4x4 ਲੈ ਲਿਆ ਬਾਬੇ ਹੋਰਾਂ ਨੂੰ ਇੱਕ ਵਾਰੀ ਫੇਰ ਤੋਂ ਵਧਾਈਆਂ ਜੀ ਬਹੁਤ ਬਹੁਤ।
ਇਹ ਤਾਂ ਜੀ ਵਧਾਈਆਂ ਨਾਲੇ ਇਹ ਜਿੰਨਾ ਜਿਵੇਂ ਕਹਿੰਦਾ ਉਹ ਲੱਗਦਾ ਜਿਵੇਂ ਮਾਚੀ ਉੱਠ ਨਹੀਂ ਬੁੱਕਦਾ ਹੁੰਦਾ, ਜਦੋਂ ਬਾਂਹ ਦੇ ਵਿੱਚ ਚੱਲਦਾ ਐ ਪਤਾ ਲੱਗਦਾ ਵੀ 855 ਚੱਲਦਾ ਹਾਂ, ਚੱਲ ਰਿਹਾ।
ਹੂੰ। ਚੱਲ ਰਿਹਾ ਟਰੈਕਟਰ, ਹਾਂ ਹਾਂ।
ਐਵੇਂ ਦੂਜੇ ਦਾ ਕੋਈ ਫਾਇਦਾ ਨਹੀਂ ਹੈਗਾ।
ਹਾਂ ਬ-
ਉਹ ਜਿਹੜਾ ਜਮਾ ਵੀ ਸੋਫੀ ਆ, ਉਹਨੂੰ ਵੀ ਨਸ਼ਾ ਆਉਣ ਲੱਗ ਜਾਂਦਾ।
ਹੂੰ। ਬਾਕੀ ਤੁਹਾਡੇ ਆਲੇ ਦੁਆਲੇ ਸੇਰੋਂ ਨਮੋਲ ਪਿੰਡਾਂ 'ਚ ਟਰੈਕਟਰ ਬਹੁਤ ਜ਼ਿਆਦਾ ਹੈ।
ਬਹੁਤ ਪਹਿਲਾਂ ਸਾਣੀ ਸਾਰੇ ਸਵਰਾਜ ਹੀ ਸਵਰਾਜ।
ਹੂੰ।
ਆ ਬਾਈ ਨੂੰ ਟਰੈਕਟਰ ਦਿੱਤਾ ਜੀ ਉਹਨੂੰ ਪੁੱਛੋ ਬਾਈ। ਆ ਜਾ।
ਹਾਂ। ਤੇ ਕਿਵੇਂ ਲੱਗਿਆ ਬਾਈ ਤੁਹਾਨੂੰ ਦਿੱਤਾ
ਬਹੁਤ ਵਧੀਆ ਬਾਈ ਬਹੁਤ ਵਧੀਆ।
ਕਿਵੇਂ ਚੱਲਦਾ ਆਪਣਾ ਟਰੈਕਟਰ ਬਾਈ?
ਇੱਕ ਨੰਬਰ ਬਾਈ ਕੋਈ ਦਿੱਕਤ ਨਹੀਂ ਕਿਸੇ ਪੱਖੋਂ।
ਠੀਕ ਹੈ। ਠੀਕ ਹੈ।
ਪਰ ਸਾਡੇ ਪਿੰਦੇ ਤੇ ਗੋਲਡੀ ਬਾਈ ਦੀ ਡੀਲਿੰਗ ਬਹੁਤ ਵਧੀਆ।
ਠੀਕ ਹੈ।
ਬੋਲਬਾਣੀ ਪੱਖੋਂ ਤੇ ਹਸਮੁਖ ਬੰਦੇ ਨੇ।
ਹੂੰ। ਠੀਕ ਹੈ।
ਹਾਂ ਬਹੁਤ ਵਧੀਆ ਬਾਈ।
ਬਾਕੀ Singh Brothers tractor agency ਆ Sunam Sunam ਤੋਂ ਭਵਾਨੀਗੜ੍ਹ ਰੋਡ ਦੇ ਉੱਤੇ ਇੰਡੀਆ ਦਾ ਕਹਿ ਦਈਏ ਟੌਪ ਦਾ ਸ਼ੋਰੂਮ ਆ ਬਾਈ ਨਾ
ਹਾਂ ਟੌਪ ਦਾ ਜੀ ਟੌਪ ਦਾ।
ਪਹਿਲੇ ਨੰਬਰ ਤੇ ਪਹਿਲੇ ਨੰਬਰ ਤੇ।
ਜਿਵੇਂ ਹੁਣ ਤੁਸੀਂ ਪਹਿਲੇ ਨੰਬਰ ਤੇ ਤੁਸੀਂ ਸਾਰੇ ਤੁਰੇ ਫਿਰਦੇ ਹੋ ਵੀ ਇੰਨਾ ਸੋਹਣਾ ਸ਼ੋਰੂਮ ਆਲ ਇੰਡੀਆ ਚ ਨਹੀਂ ਛੇਤੀ ਛੇਤੀ ਕਿਤੇ ਦੇ ਹਾਂ।
ਨਾ ਨਾ ਇਹ ਜੇ ਬੰਦੇ ਵਧੀਆ ਨੇ ਪੂਰੇ ਵਧੀਆ ਬੰਦੇ ਓਕੇ ਨੇ ਜੀ ਇਹ।
ਨਾ ਇੰਨੀ ਸੇਲ ਹੈ ਕਿਸੇ ਦੀ। ਤੇ ਬਾਕੀ ਸਾਲ ਦੇ ਵਿੱਚ ਤਿੰਨ ਚਾਰ ਫੰਕਸ਼ਨ ਹੁੰਦੇ ਨੇ, ਇਹਨਾਂ ਨਾਲ ਆਪਾਂ ਜੁੜੇ ਹੋਏ ਆ। ਸਵਰਾਜ ਦੀਆਂ ਵੀਡੀਓ ਆਪਣੇ ਟਰੈਕਟਰ ਤੇ ਆਉਂਦੀਆਂ ਰਹਿੰਦੀਆਂ ਨੇ। ਤੇ ਬੱਚਾ ਬੱਚਾ ਫੈਨ ਅੱਜ ਤੁਸੀਂ ਦੇਖ ਸਕਦੇ ਹੋ, ਜਵਾਕ ਵੀ ਪਹੁੰਚੇ ਨੇ। ਤੇ
ਇਹਨੂੰ ਜਵਾਕ ਟਰੈਕਟਰ ਵੀ ਚਲਾ ਲੈਂਦਾ ਜੀ ਜਿਵੇਂ ਜਵਾਕ ਨੇ ਚਲਾਉਣਾ ਵੱਡਾ ਟਰੈਕਟਰ ਚਲਾਇਆ ਉਹ ਗੇਰਾਂ 'ਚ ਹੀ ਉਲਝ ਜਾਂਦਾ ਅਗਲਾ।
ਹੂੰ ਹੂੰ। ਤੇ ਬਾਪੂ ਕੀ ਕਹਿਣ ਤੀ ਜਵਾਕ ਇਹ?
ਇਹ ਕਹਿੰਦਾ ਟਰੈਕਟਰ ਵੀ 855 ਹੀ ਲੈਣਾ ਸੀ, ਆਪ ਚ ਰੋਜ਼ ਗੱਲਾਂ ਕਰਦੇ ਸੀ ਤਾਂ ਮਹੀਨਾ ਹੋ ਗਿਆ ਸੀ ਵੀ ਬਾਪੂ ਆਪਾਂ ਨੇ 855 ਲੈਣਾ, ਸੋਹਣਾ
ਠੀਕ ਹੈ।
ਲੋਟ ਵੀ ਫਲੋਟ ਇੱਕ ਨਾਲ ਦਾ ਪੱਕ
ਟਰੈਕਟਰ ਹੈ।
ਹੂੰ
ਲਿਆ
ਪਰ ਇਹ ਤਾਂ ਬਹੁਤ ਵਧੀਆ, ਇਹੀ ਲੈ ਕੇ ਜਾਣਾ।
ਠੀਕ ਹੈ। ਵੀ ਇਹੀ ਲੈ ਕੇ ਜਾਣਾ ਕਹਿੰਦਾ ਹੈ।
ਨਮੋਲ ਏਰੀਆ ਅਸੀਂ ਦੇਖਦੇ ਜੀ ਅਸੀਂ ਦਿੱਤਾ ਜੀ
ਇਹਦਾ
ਠੀਕ ਹੈ।
ਬਾਪੂ ਹੋਰਾਂ ਨੂੰ ਟਰੈਕਟਰ ਅਸੀਂ ਦਿੱਤਾ
ਬਹੁਤ ਵਧੀਆ, ਬਹੁਤ ਜ਼ਿਆਦਾ ਟਰੈਕਟਰ ਨੇ।
ਹੂੰ।
ਅਸੀਂ ਡਾਕਟਰ ਦੇ ਉੱਥੇ ਵੀ ਜਾ ਕੇ ਆਏ ਤੇ ਝਾੜੂ ਵੀ ਜਾ ਕੇ ਆਏ ਤੇ
ਇਹਦਾ ਧੌਲੇ ਵੀ ਇਹੀ ਨੇ, ਧੌਲੇ ਦਾ ਬੰਦਾ ਉਹ ਟਰੈਕਟਰ ਵੀ ਲਊਗਾ, ਇੱਕ ਇੱਕ ਦੋ ਦਿਨ ਹੀ ਜਾਂਦੇ ਨੇ।
ਹੂੰ। ਠੀਕ ਹੈ ਠੀਕ ਹੈ।
ਹਾਂ
ਵੀ ਵਧੀਆ ਲੱਗਿਆ ਤੁਹਾਨੂੰ?
ਹਾਂ
ਬਾਕੀ ਜੀ ਫੀਲਡ 'ਚ ਫਿਰਦੇ ਆ ਫਿਰ
ਹਾਂ
ਹਾਂ, ਨਹੀਂ ਨਹੀਂ
ਵਧੀਆ ਸੇਲ ਹੁੰਦੀ ਆ।
ਹਾਂ,
ਬਹੁਤ
ਵਧੀਆ ਸੇਲ ਹੁੰਦੇ ਆ
ਚੰਗਾ ਰਿਸਪੌਂਸ ਹੈ।
ਮੈਂ ਫੇਰ ਸੰਸਰ ਇਹ ਤਾਂ ਬਾਲਾ ਵਿਕੂਗਾ ਟਰੈਕਟਰ ਤਾਂ ਹਰੇਕ ਹੀ ਭੱਜ ਭੱਜ ਆਉਂਦਾ ਇਹਨੂੰ ਤਾਂ।
ਠੀਕ ਹੈ। ਹੂੰ।
ਹੁਣ ਜਦੋਂ ਜਿੱਦੇ ਸਾਡੇ ਘਰੇ ਬਾਗੇ ਜਾ ਕੇ ਦੇਖੀ ਤੂੰ ਹਰੇਕ ਕਹੂਗਾ ਉਹਨਾਂ ਨੇ ਦਿੱਤਾ, ਉਹ ਸਾਰਿਆਂ ਨੂੰ ਤਾਂ ਉਹ ਬੰਦੇ ਸੀ ਨੇ, ਉਹ ਚੀਜ਼ ਉਹ ਲੈਣਗੇ ਜਿਹੜੀ ਅਸੀਂ ਉਹ ਹਾਲ ਹਰੇਕ ਉਹਨਾਂ ਨੇ ਲਈ ਹੈ।
ਹਾਂ। ਬਿਲਕੁਲ।
ਪਹਿਲਾਂ ਸਾਡੇ ਪਿੰਡ ਹੋਰ ਮਸ਼ੀਨਾਂ ਵਾਲੇ ਨਾਭੇ ਤੋਂ ਲੈਂਦੇ ਹੁੰਦੇ, ਅਸੀਂ ਮਿਸਾਲ ਮਸ਼ੀਨ ਲਿਆਏ 13 ਮਾਡਲ ਸਮਾਣੇ।
ਹੂੰ। ਸਮਾਣੇ
ਉਦੋਂ ਬਾਅਦ ਹੁਣ ਤੂੰ ਲਾ ਲੈ ਅਸੀਂ 13 ਮਾਡਲ ਦੋ ਘਸਾ ਕੇ ਵੇਚਤੀਆਂ।
ਹੂੰ ਹੂੰ।
ਫਿਰ ਹੁਣ ਸਾਡੀ ਆਪਣੀ ਹੈਗੀ 4 ਸਾਲ ਹੋ ਗਏ ਸਾਨੂੰ ਲੂਣ ਕਰਾਇਆ ਸੀ, ਉਹਦਾ ਲੂਣ ਹੋ ਗਿਆ ਸਾਡਾ ਪੂਰਾ, ਜਿਹੜੀ ਆਪਣੀ ਮਿਸਾਲ ਮਸ਼ੀਨ ਹੈ।
ਹੂੰ। ਹੂੰ।
ਹੁਣ ਫੇਰ ਉਹ ਸਭ ਮਹੀਨੇ ਡੂਢ ਮਹੀਨੇ ਦੇ ਵਿੱਚ ਮਸ਼ੀਨ ਦੀ ਸਾਡੀ ਸਾਈ ਲੱਗੀ ਹੈ।
ਹੂੰ। ਠੀਕ ਹੈ।
13 ਮਾਲ ਦੋ ਵੇਚਤੀਆਂ, ਨਵੀਂ ਹੀਰਾ।
ਹੂੰ। ਵੀ ਜਿਹੜੀ ਚੀਜ਼ ਤੁਸੀਂ ਲਿਆਉਂਦੇ ਹੋ ਪਿੰਡ ਦੇ ਲੋਕ ਰੀਸਾਂ ਕਰਦੇ।
ਉਹ ਉਹ ਕਹਿੰਦੇ ਵੀ ਉਹ ਚੀਜ਼ ਲਓ ਜਿਹੜੀ ਹਾਂ ਬਾਕੀ ਕੰਮ ਕਰਨ ਵਾਲੇ ਨੇ ਬੰਦੇ, ਬਾਕੀ ਬਾਤ ਇਹ ਛਿੱਕੇ ਬੰਦ ਚੀਜ਼ ਹੈ।
ਹਾਂ, ਵੀ ਉਹ ਵਧੀਆ ਦੇਖ ਕੇ ਹੀ ਲੈਂਦੇ ਨੇ ਵੀ ਉਹਦੇ ਨਾਲ ਦਾ ਲਿਆਉਣਾ। ਹੂੰ। ਸਿੱਕੇ ਬੰਦ ਚੀਜ਼ ਹੈ।
ਹਾਂ,
ਬਾਕੀ ਨਾਂ ਦੱਸ ਦਿਓ ਜੀ ਆਪਣਾ ਇੱਕ ਵਾਰੀ।
ਰਾਮ ਸਰੂਪ
ਰਾਮ ਸਰੂਪ ਨਮੋਲ ਪਿੰਡ ਦੇ ਵਿੱਚ।
ਪਿੰਡ।
ਬਾਕੀ ਸਕਰੀਨ ਤੇ ਦੋਸਤੋ ਚੱਲਦਾ ਨੰਬਰ ਆ ਸੰਪਰਕ।
80 ਸਾਲ ਦੀ ਉਮਰ ਹੋ ਗਈ ਜੀ। ਮੈਂ ਜਿੱਦ ਗੱਲ ਮਕਾ ਪਹਿਲਾਂ ਹਲ ਹੁਲ ਬਥੇਰੇ ਬਾਹਰ ਨਹੀਂ, ਜਿਉਂ ਹਲ ਵਾਹ ਕੇ ਮਗਰੋਂ ਮੌਜਾਂ ਕਰੀਆਂ।
ਕਾਰਡ ਦੇ ਦਿਓ ਕਾਰਡ ਦਿਖਾ ਦੇ ਬਾਈ
ਠੀਕ ਹੈ ਠੀਕ ਹੈ ਜੀ।
ਹਾਂ।
ਬਾਕੀ ਕੋਈ ਗੱਲ ਨਹੀਂ, ਸਕਰੀਨ ਤੇ ਨੰਬਰ ਦੇ ਦਾਂਗੇ ਆਪਾਂ।
ਇਹਦਾ ਕਿੰਨੇ ਨਮੋਲ ਏਰੀਆ ਚ ਹਾਂ ਨੰਬਰ ਦੇ ਦਿਓ ਆਪਣਾ ਅਸੀਂ ਸਲਾਮ ਏਰੀਆ 44 ਮਿੰਟ ਨੇ ਸਾਡੇ ਲਵੇ ਆ ਦੋ ਆ ਮੁੰਡੇ ਲਵੇ ਸਾਡੇ ਲਵੇ
ਹਾਂ। ਠੀਕ ਹੈ। ਹਾਂ।
ਦੋਨਾਂ ਦਾ ਪਿੰਡ ਇੱਕ ਹੀ ਆ ਵੀਰੇ
ਦੋਏ ਛਾੜਦੇ ਸੀ
ਹਾਂ, ਰੇਟ ਰੂਟ ਕਰਨਾ ਕੋਈ ਗੱਲ ਹੈ
ਦੋਨੇ ਸੀ ਛਾੜ।
ਰੇਟ ਫੋਨ ਤੇ ਕਰਨਾ ਕੋਈ ਚੱਕਰ ਨਹੀਂਗਾ।
ਬਾਤ ਹੈ, ਵਿੱਚ ਕਟਾਉਣਾ ਟਰੈਕਟਰ ਆ, ਬਾਈ ਹੋਰਾਂ ਨਾਲ ਕਰ ਲਿਆ ਕਰੋ ਗੱਲ, ਸਕਰੀਨ ਤੇ ਨੰਬਰ ਦੇ ਦਾਂਗੇ, ਸੰਪਰਕ ਕਰ।